ਪਿਓਰ ਤੂਸ਼ ਪਸ਼ਮੀਨੇ ਦਾ ਸ਼ਾਲ ਸੂਟ ਆ ਚੁੱਕਿਆ ਜੀ। ਡਿਜ਼ਾਈਨ ਚੈੱਕ ਕਰੋ ਜੀ, ਬੜਾ ਅਲਟੀਮੇਟ ਡਿਜ਼ਾਈਨ ਹੈ। ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਜੀ। ਕੰਟਰਾਸਟ ਦੇ ਵਿੱਚ ਰਹੂ ਸਲਵਾਰ, ਪਿਓਰ ਪਸ਼ਮੀਨਾ ਕੱਪੜਾ ਜੀ। ਲਓ ਜੀ, ਡਿਜ਼ਾਈਨ ਚੈੱਕ ਕਰ ਲਓ, ਜਲਦੀ ਜਲਦੀ ਆਰਡਰ ਦੇ ਦਿਓ ਜੀ ਸਾਨੂੰ। ਸਕਰੀਨ ਦੇ ਉੱਪਰ ਨੰਬਰ ਹੈਗਾ ਮੈਂਸ਼ਨ ਜੀ। ਬਹੁਤ ਸੋਹਣਾ ਆਰਟੀਕਲ ਹੈ ਜੀ। ਕੰਟਰਾਸਟ ਸਲਵਾਰ ਪਿਓਰ ਪਸ਼ਮੀਨੇ ਦੀ, ਪਿਓਰ ਪਸ਼ਮੀਨੇ ਦੀ ਰੂ ਕੱਪੜਾ ਜੀ, ਨਾਲ ਸ਼ਾਲ ਜੀ। ਰੰਗ ਬੜੇ ਸੋਹਣੇ ਨੇ ਜੀ, ਰੰਗ ਚੈੱਕ ਕਰੀ ਚਲਿਓ। ਲਓ ਜੀ, ਅਲੀਸ਼ੇਰ ਵਾਲਿਆਂ ਨੇ ਲਾ ਰੱਖੀ ਸੇਲ ਜੀ। ਸੇਲ ਦੇ ਵਿੱਚ ਲਾ ਰੱਖੇ ਨੇ ਆਫਰਾਂ ਜੀ। 1000 ਰੁਪਏ ਵਾਲਾ ਸੂਟ ਕਰ ਰੱਖਿਆ ਜੀ ਆਫਰ ਦੇ ਵਿੱਚ 600 ਰੁਪਏ ਦਾ। ਬਹੁਤ ਸੋਹਣਾ ਆਰਟੀਕਲ ਹੈ ਜੀ, ਜਲਦੀ ਜਲਦੀ ਆਰਡਰ ਕਰ ਦਿਓ। ਸ਼ਾਲ ਦੇਖੋ ਜੀ ਕਿੰਨਾ ਸੋਹਣਾ ਹੈ, ਕੰਟਰਾਸਟ ਦੇ ਵਿੱਚ ਸ਼ਾਲ ਬਣਾਇਆ ਹੋਇਆ ਜੀ। ਰੰਗ ਬੈਕਗ੍ਰਾਉਂਡ ਰਹਿਣਗੇ ਲਾਈਟ। ਬਹੁਤ ਸੋਹਣਾ ਕੱਪੜਾ ਹੈ। ਲਓ ਜੀ, ਥਰਡ ਕਲਰ ਆ ਗਿਆ ਆਪਣਾ ਵਾਈਨ ਸ਼ੇਡ ਜੀ, ਲਾਈਟ ਵਾਈਨ ਸ਼ੇਡ ਆ ਗਿਆ ਜੀ। ਬੜਾ ਪਿਆਰਾ ਆਰਟੀਕਲ ਹੈ, 600 ਰੁਪਏ ਦੇ ਵਿੱਚ। ਸ਼ਾਲ ਕੰਟਰਾਸਟ ਨੇ ਜੀ, ਤਿੰਨ ਕਲਰ ਨੇ, ਤਿੰਨ ਹੀ ਪੂਰੇ ਸੋਹਣੇ ਨੇ। 50 ਰੁਪਏ ਸ਼ਿਪਿੰਗ ਰਹੂ ਜੀ, ਜਲਦੀ ਜਲਦੀ ਆਰਡਰ ਕਰ ਲਓ। ਬਹੁਤ ਸੋਹਣਾ ਕਨਸੈਪਟ ਹੈ, ਡਿਜ਼ਾਈਨ ਚੈੱਕ ਕਰ ਲਓ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ। ਅਲੀਸ਼ੇਰ ਵਾਲਿਆਂ ਨੇ ਧੁੰਮਾਂ ਪਾ ਰੱਖੀਆਂ ਨੇ ਜੀ, ਆਫਰਾਂ ਤੇ ਆਫਰਾਂ ਲਾ ਰੱਖੀਆਂ ਨੇ। ਜਲਦੀ ਜਲਦੀ ਆਰਡਰ ਕਰ ਦਿਓ ਜੀ। ਲਓ ਜੀ, ਸਕਰੀਨਸ਼ਾਟ ਲਈ ਚਲੋ। ਤਿੰਨ ਡਿਜ਼ਾਈਨ ਨੇ, ਤਿੰਨ ਹੀ ਪੂਰੇ ਸੋਹਣੇ ਨੇ ਜੀ।